ਨੀਲੀਆਂ ਅੱਖਾਂ ਵਾਲੀ ਕੁੜੀ ਬਹੁਤ ਮਸ਼ਹੂਰ ਹੋਈ ਆ ਪੈਂਤੀ ਲੱਖ ਪੈਂਤੀ ਲੱਖ ਕਰਕੇ। ਇਹਦੀ ਇਸ ਮੁੰਡੇ ਨਾਲ ਗੱਲ ਸੀਗੀ ਤੇ ਇਹ ਇਹਦੇ ਤੇ ਖਰਚਾ ਵੀ ਕਰਦਾ ਰਿਹਾ, ਇਕੱਠੇ ਵੀਡੀਓਜ਼ ਬਣਾਉਂਦੇ ਸੀ ਤੇ ਇਹ ਬਾਅਦ ਚੋਂ ਬ੍ਰੇਕਅਪ ਕਰਕੇ ਹੁਣ ਇਹ ਮੁੰਡੇ ਨੇ ਜਾ ਕੇ ਇੱਕ ਪੋਡਕਾਸਟ ਦੇ ਵਿੱਚ ਸਾਰਾ ਖੁਲਾਸਾ ਕੀਤਾ। ਮੈਂ ਤੁਹਾਨੂੰ ਸਾਰੀ ਗੱਲ ਦੱਸੂੰਗਾ ਕੀ ਹੋਇਆ। ਮੁੰਡਾ ਕਹਿੰਦਾ ਜਦੋਂ ਇਹਦਾ ਨਾਮ ਹੋ ਗਿਆ ਤੇ ਇਹ ਮੈਨੂੰ ਛੱਡ ਗਈ। ਜਦੋਂ ਹੁਣ ਇਹਨੂੰ ਆਹ ਮੁੰਡੇ ਨੇ ਫੋਟੋਆਂ ਵੀ ਦਿਖਾਈਆਂ, ਕਹਿੰਦਾ ਆਹ ਦੇਖੋ ਇਹ ਮੇਰੇ ਨਾਲ ਰਹਿੰਦੀ ਸੀਗੀ, ਸਾਰਾ ਕੁਝ ਸੀ ਤੇ ਮੇਰੇ ਘਰ ਆ ਗਈ ਸੀਗੀ ਤੇ ਅਸੀਂ ਇਕੱਠੇ ਹੀ ਰਹਿੰਦੇ ਸੀਗੇ। ਇਹਦੀ ਮਾਂ ਵੀ ਮੁੰਡੇ ਦੀ ਦੱਸਦੀ ਆ ਤੇ ਸਾਰਾ ਖਰਚਾ ਮੈਂ ਕਰਦਾ ਸੀ। ਜਦੋਂ ਹੁਣ ਇਹਨੂੰ ਗਾਣੇ ਗੂਣੇ ਮਿਲਣ ਲੱਗ ਪਏ ਤੇ ਮਾੜਾ ਜਿਹਾ ਨਾਂ ਹੋ ਗਿਆ ਤੇ ਇਹ ਮੈਨੂੰ ਛੱਡ ਗਈ, ਕਿਉਂਕਿ ਪਿਛਲੇ ਦਿਨੀ ਇਹਦੀ ਇੱਕ ਰੀਲ ਚੱਲੀ ਸੀਗੀ, ਉਹ ਵੀ ਮੈਂ ਤੁਹਾਨੂੰ ਦਿਖਾਣਾ ਦੋਸਤੋ, ਦੇਖਿਓ। ਆ ਸੀ ਉਹ ਬਿੱਲੇ ਬਿੱਲੇ ਨੈਣਾ ਵਾਲੀਏ। ਤੇ ਇਸ ਤੋਂ ਬਾਅਦ ਇਹ ਕੁੜੀ ਹੋ ਜਾਂਦੀ ਮਸ਼ਹੂਰ ਤੇ ਮੁੰਡਾ ਕਹਿੰਦਾ ਫਿਰ ਮੈਨੂੰ ਬਲੌਕ ਕਰ ਜਾਂਦੀ, ਮੇਰਾ ਐਕਸੀਡੈਂਟ ਹੋ ਜਾਂਦਾ, ਉਹਦੇ ਵਿੱਚ ਵੀ ਇਹ ਮੇਰੀ ਬਾਤ ਨਹੀਂ ਪੁੱਛਦੀ, ਮੈਨੂੰ ਇਹ ਵੀ ਨਹੀਂ ਪੁੱਛਦੀ ਮੈਂ ਇਹਦੇ ਲਈ ਇੰਨੇ ਖਰਚੇ ਕੀਤੇ, ਸਾਰਾ ਕੁਝ ਕੀਤਾ, ਵੀ ਇਹ ਝੱਟ ਦੇਣੀ ਬਦਲ ਗਈ ਮੈਨੂੰ ਛੱਡ ਕੇ। ਤੇ ਫਿਰ ਮੁੰਡਾ ਕਹਿੰਦਾ ਮੇਰਾ ਐਕਸੀਡੈਂਟ ਹੋ ਗਿਆ ਸੀ, ਮੈਂ ਕੋਮਾ ਦੇ ਵਿੱਚ ਚਲਾ ਗਿਆ, ਤਾਂ ਵੀ ਮੇਰੀ ਇਹਨੇ ਖਬਰਸਾਰ ਨਹੀਂ ਲਈ, ਮੈਂ ਇਹਨੂੰ ਇੰਨਾ ਪਿਆਰ ਕਰਦਾ ਸੀਗਾ। ਤੇ ਹੁਣ ਸਾਰੀ ਦੁਨੀਆ ਇਹਨੂੰ ਇਹੋ ਹੀ ਕਹਿ ਰਹੀ ਕੁੜੀ ਨੂੰ ਪੈਂਤੀ ਲੱਖ ਮੁੰਡੇ ਦਾ ਖਾ ਗਈ, ਇਹਨੇ ਮੁੜ ਕੇ ਬਾਤ ਨਹੀਂ ਪੁੱਛੀ। ਇਸ ਵੇਲੇ ਚਰਚਾ 'ਚ ਬਹੁਤ ਇਹਦਾ ਮੁੱਦਾ ਛਾਇਆ ਹੋਇਆ ਆ। ਜੋ ਵੀ ਦੋਸਤੋ ਅਪਡੇਟ ਹੋਈ ਇਹਦੇ ਬਾਰੇ ਆਪਾਂ ਤੁਹਾਨੂੰ ਇਸੇ ਚੈਨਲ ਤੇ ਲੈ ਕੇ ਆਉਂਦੇ ਰਹਾਂਗੇ। ਵੀ ਅਸੀਂ ਚਾਹੁੰਦੇ ਹਾਂ ਵੀ ਮੁੰਡੇ ਨਾਲ ਵੀ ਕੋਈ ਇਸ ਤਰ੍ਹਾਂ ਦਾ ਧੱਕਾ ਨਾ ਹੋਇਆ ਹੋਵੇ, ਕਿਉਂਕਿ ਉਹਨੇ ਵੀ ਇਹਦੇ ਤੇ ਪੈਸੇ ਲਾਏ ਆ ਨਾ, ਜੇ ਲਾਏ ਆ ਤਾਂ ਉਹ ਕਹਿੰਦਾ ਸੀ ਮੈਂ ਮੈਰਿਜ ਕਰਾਉਣੀ ਚਾਹੁੰਦਾ ਸੀ ਤੇ ਇਹ ਮੈਨੂੰ ਹੁਣ ਮੁੱਕਰ ਗਈ ਆ। ਦੋਸਤੋ ਇਹਦੇ ਬਾਰੇ ਕੀ ਕਹੋਗੇ ਜਰੂਰ ਦੱਸਿਓ। ਧੰਨ-